ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 6 ਨਗ ਆ, ਸੂਏ ਸਵਾਏ ਵੀ ਆ, ਗੱਬਣ ਵੀ ਆ, ਜਰਸੀ ਵੀ ਆ, ਗਰਲੈਂਡੋ ਵੀ ਆ, ਹਰੇਕ ਪ੍ਰਕਾਰ ਦਾ ਨਗ ਤੁਹਾਨੂੰ ਦੇਖਣ ਨੂੰ ਮਿਲੂਗਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕੋਈ ਵੀ ਨਗ ਤੁਹਾਨੂੰ ਫਿੱਟ ਬੈਠੂਗਾ, ਪਸੰਦ ਆਊਗਾ, ਆ ਕੇ ਵੀਰੇ ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਹੈ।
ਠੀਕ ਹੈ ਜੀ। ਅੱਜ 6 ਨਗ ਆ ਜੀ?
ਹਾਂਜੀ, 6 ਆ, ਇੱਕ ਸੂਈ ਵੀ ਆ, ਬਾਕੀ ਗੱਭਣਾਂ ਬਾਈ ਸਾਰੀਆਂ।
ਕਿੱਧਰੋਂ ਕਰਕੇ ਸ਼ੁਰੂ ਬਾਈ?
ਇਹ ਤੋਂ ਲਾਗੇ ਨੇ ਜਰਸੀ ਤੋਂ, ਸੂਈ ਐਂਡ ਤੇ ਵਿਖਾ ਦਾਂਗੇ।
ਠੀਕ ਆ।
ਹਾਂ।
ਸੂਆ ਕਿੰਨਵਾਂ ਜਰਸੀ ਦਾ ਬਾਈ?
ਰੀਜਨਲ ਦੂਜੇ ਸੂਏ ਆ ਬਾਈ ਜਰਸੀ।
ਕਦੋਂ ਸੂਈ ਹੈ? ਗੱਭਣ ਆ ਇਹ?
ਹਾਂ, ਇਹ ਗੱਭਣ ਆ ਬਾਈ, ਦਿਨ ਲੈਂਦੀ ਆ ਇੱਕ ਜਾਂ ਦੋ, ਤਿਆਰ ਆ ਜਮਾ।
ਤਿਆਰ ਹੈ। ਠੀਕ ਆ।
ਜਿਹਤੋਂ ਲਈ ਆ ਬਾਈ 18 ਕਿਲੋ ਦੁੱਧ ਦੀ ਗਾਰੰਟੀ ਦਿੱਤੀ ਅਗਲੇ ਨੇ, ਪਰ ਆਪਣੀ ਆਦਤ ਆਪਾਂ ਗਾਰੰਟੀ ਨਹੀਂ ਦੇਣੀ। ਅਗਲਾ ਭੈਣ ਭਰਾ ਦੀ ਸਮਝ ਨਾਲ ਲਵੇ, ਥਣਾਂ ਦੀ, ਭਾਰ ਪਿੱਛੇ ਦੀ, ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਆ।
ਫੁੱਲ ਜਮਾ ਐਨ। ਤੇ ਨਾਲ ਇਹ ਗਾਰੰਟੀ ਆ ਵੀ ਜਰਸੀਆਂ ਤਿੰਨ ਆ, ਇੱਕ ਕਾਲੀ, ਦੋ ਇਹ, ਤਿੰਨੇ ਪੰਜਾਬ ਵਾਲੀਆਂ ਹੋਣਗੀਆਂ ਰੀਜਨਲ।
ਠੀਕ। ਹੂੰ ਹੂੰ ਹੂੰ।
ਠੀਕ ਆ, ਇਹ ਨਹੀਂ ਕੋਈ ਹਿਮਾਚਲ ਵਾਲੀ ਹੋਊਗੀ।
ਅੱਛਾ।
ਆ ਜਿਹਤੋਂ ਲਈ ਆ ਬੰਦੇ ਤੋਂ, ਜਿਹਨੇ ਪਿਛਲਾ ਸੂਆ ਘਰੇ ਚੋਇਆ, ਠੀਕ ਆ, ਨੰਬਰ ਐਡਰੈਸ ਵੀ ਦੇ ਦਾਂਗੇ ਆਪਾਂ, ਸਾਰਾ ਕੁਝ ਦੇ ਦਾਂਗੇ।
ਹੂੰ ਹੂੰ ਹੂੰ
ਆ ਵੈੜ ਖੜੀ ਆ, ਨਹੀਂ ਹਿਮਾਚਲ ਵਾਲੀਆਂ ਨੇ ਮੋਹਰਾਂ ਪਾਈਆਂ ਹੁੰਦੀਆਂ ਕੰਨ 'ਚ।
ਹੂੰ।
ਹਰੇਕ ਜਰਸੀ ਦੇ ਜਿਹੜੀ ਹਿਮਾਚਲ ਆਉਂਦੀ ਮੋਹਰ ਹੋਊਗੀ, ਇਹਦੇ ਮੋਹਰੀ ਵੀ ਵਿਖਾ ਦੇ ਕੋਈ ਕੰਨ 'ਚ।
ਹੂੰ। ਅੱਛਾ।
ਇਹ ਨਹੀਂ ਕਿ ਮੋਹਰ ਵੜਤੀ।
ਹੂੰ। ਮੋਰੀ ਹੈ ਨੀ ਗੀ।
ਹਾਂ, ਮੋਹਰੀ ਹੈ ਨਹੀਂ, ਉਹ ਮੋਹਰ ਵਾਲੀਆਂ ਸਾਰੀਆਂ ਪਿਓਰ ਹਿਮਾਚਲ ਵਾਲੀਆਂ ਹੁੰਦੀਆਂ। ਕਈ ਬੰਦੇ ਆਉਂਦੇ ਆ ਬਾਈ, ਪਹਿਲਾਂ ਮੋਹਰਾਂ ਵੱਢਦੇ ਆ, ਮੈਂ ਵੇਖਿਆ ਆਪਦੀ ਅੱਖੀਂ, ਤੇ ਉਦੋਂ ਕੰਨਾਂ 'ਚ ਮੋਹਰੀਆਂ ਵੇਖ ਲਿਆ ਕਰੋ, ਉਦੋਂ ਪਤਾ ਲੱਗ ਜੂ ਵੀ ਹਿਮਾਚਲ ਵਾਲੀ ਇਹ ਕਿਹੜੀ ਆ।
ਹੂੰ ਹੂੰ।
ਤੇ ਆ ਜਿਹੜੀ ਆ, ਆਪਾਂ ਨੂੰ ਨਹੀਂ ਪਤਾ ਉਹਨੇ ਘਰੇ ਪਾਲੀ ਸੀ ਕਿਵੇਂ ਸੀ, ਪਿਛਲਾ ਸੂਆ ਜਿਹਨੇ ਘਰੇ ਚੋਈ ਆ, ਬੰਦੇ ਦਾ ਨੰਬਰ ਐਡਰੈਸ ਵੀ ਦੇ ਦਾਂਗੇ।
ਠੀਕ ਆ। ਹੂੰ। ਭਾਂਡਾ ਬਹੁਤ ਸੋਹਣਾ ਹੈ ਨਾ, ਰੰਗ ਪ੍ਰਿੰਟ ਵੀ ਵੀਰੇ ਪੂਰਾ ਚੰਗਾ, ਭਾਂਡਾ ਤਾਂ ਵਾਕਈ ਕਮਾਲ ਦਾ।
ਬਹੁਤ ਸੋਹਣੀ ਵੱਛੀ ਆ ਬਾਈ। ਹਾਂ,
ਹਜੇ ਮੰਨ ਲਓ ਤੁਸੀਂ ਤਿਆਰ ਹੀ ਮੰਨ ਕੇ ਆਇਓ, ਕਈ ਵਾਰ ਨਾ ਸਫ਼ਰ ਕਾਰਨ ਪਸ਼ੂ ਜਾਂਦਾ ਸੂ ਪੈਂਦਾ, ਜੇ ਇੱਕ ਅੱਧਾ ਦਿਨ ਲੈ ਜੇ, 2 ਦਿਨ ਲੈ ਜੇ ਤਾਂ ਫਾਇਦਾ ਹੀ ਹੋਣਾ, ਉਹਦਾ ਕੋਈ ਨੁਕਸਾਨ ਨਹੀਂ। ਤਿਆਰੀ ਅੱਜ ਵੀ ਕਮਾਲ ਦੀ ਆ ਤੇ ਫਿਰ ਤਾਂ 2 ਦਿਨਾਂ ਤੱਕ ਤਾਂ ਐਨ ਫਸ ਜੂ ਹਨਾ ਬਾਈ।
ਬੈਠ ਚੈੱਕ ਕਰਾ ਲੈਂਥ ਲੂੰਥ ਬਾਈ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ ਤੇਰੇ ਤੋਂ, ਕਰਾ ਦੇ
ਹੂੰ। ਰੋਕ ਲਈ ਮਾੜੀ ਜੇ, ਥਣ ਚੈੱਕ ਕਰਾਉਨੇ, ਮੱਝਾਂ ਵਰਗਾ ਥਣ ਲੱਗਿਆ ਵਾ ਇਹਦੇ। ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਪੂਰਾ ਚੰਗਾ, ਸੋਹਣਾ ਮੋਟਾ ਥਣ ਲੱਗਿਆ ਵਾ ਮੱਝਾਂ ਵਰਗਾ, ਤੇ ਦੁੱਧ ਵੀ ਇਹਨੇ ਮੱਝਾਂ ਵਰਗਾ ਹੀ ਪਿਆ ਦੇਣਾ। ਗਿੱਠ ਵਾਂਗੂ ਤਾਂ ਹਵਾਨਾ ਬੈਕ ਸਾਈਡ ਨੂੰ ਫਿਰਦਾ ਗਾ, ਚੈੱਕ ਕਰ ਸਕਦੇ, ਭਾਂਡਾ ਬਹੁਤ ਸਾਫ ਆ ਹਨਾ ਬਾਈ।
ਬਾਈ। ਦੁੱਧ ਵੀ ਦਊਗੀ ਵੇ 18-19 ਕਿਲੋ ਆਰਾਮ ਨਾਲ, ਇਹ ਕਹਿਣ ਦੀਆਂ ਗੱਲਾਂ ਨਹੀਂ।
ਹੂੰ। ਠੀਕ ਆ।
ਹਾਂ, ਨਾ ਇਹ ਉਹ ਆ ਵੀ ਹਿਮਾਚਲ ਵਾਲੀਆਂ ਕੋਈ ਭਾਂਡਾ ਹੀ ਰਹਿ ਜੂ ਪੱਲੇ ਵੀ 6 ਕਿਲੋ ਹੀ ਦੇਣਗੀਆਂ।
ਅੱਛਾ। ਹੂੰ।
ਆਪਾਂ ਤੈਨੂੰ ਵਾਰ-ਵਾਰ ਕਹੀ ਜਾਂਦੇ ਆ ਵੀ ਜਿਹੜੇ ਬੰਦੇ ਤੋਂ ਲਈ ਆ, ਨੰਬਰ ਐਡਰੈਸ ਦਾ ਅਗਲਾ ਗੱਲ ਕਰਕੇ ਫੇਰ ਲਿਜਾਵੇ ਆਪਣੇ ਕੋਲੋਂ।
ਅਗਲੇ ਤੋਂ ਪਹਿਲਾਂ ਪੁੱਛ ਲਵੇ, ਉਸ ਤੋਂ ਬਾਅਦ ਆਪਾਂ ਨੂੰ ਪੈਸੇ ਪਾਵੇ।
ਹਾਂ, ਚੱਲ ਨਫਾ ਜਿਹੜਾ ਲੈਣਾ ਲੈਣਾ।
ਉਹ ਤਾਂ ਲੈਣਾ ਹੀ ਆ ਬਾਈ।
ਹਾਂ, ਭਾਅ ਚ ਆਈ ਆ, ਭਾਅ ਚ ਦੇਣੀ ਆ, ਕੋਈ 70 ਨਹੀਂ, ਕੋਈ 65 ਨਹੀਂ, 59,000 ਦੀ ਵਹਿੜ ਦੇਣੀ ਆ ਅੱਜ।
ਇਹ ਇਹ ਜਰਸੀ।
ਹਾਂ। ਹਾਂ, ਤੋਹਫਾ ਬਾਈ।
ਢਿੱਲ ਦਿਖਾ ਦੀ ਮਾੜੀ ਜੀ ਹਵਾਨੇ 'ਚ, ਹਵਾਨਾ ਤਾਂ ਪੰਡਾ ਲਾ ਜੂ ਹਨਾ ਬਾਈ।
ਮਾੜਾ ਜਿਹਾ ਡਰੀ ਜਾਂਦੀ ਕੈਮਰੇ ਤੋਂ ਵਹਿੜ ਲੈ।
ਇਹ ਉੱਪਰ ਆ ਜਾ ਕਰੀ ਜਾਂਦੀ ਆ। ਠੀਕ ਆ। 59,000 ਜਾਨੀ ਇੱਕ ਘੱਟ ਤੇ 60,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ ਜੀ।
ਹਾਂ।
2 ਨੰਬਰ ਵੀਰੇ ਇਹਦਾ।
ਬਾਈ ਕਹਿਣ ਨੂੰ ਹੋਰ ਕਿਸੇ ਕੋਲੇ ਹੁੰਦੀ ਪਲੂਣੀ ਕਹਿਣਾ ਸੀ, ਪਰ ਰੀਜਨਲ ਦੂਜੇ ਸੂਏ ਆ ਵਹਿੜ।
ਕਹਿਣ ਦੀ ਗੱਲ ਨਹੀਂ, ਰੀਜਨਲ ਹੀ ਆ ਹੈ।
ਹਾਂ, ਰੀਜਨਲ ਦੂਜਾ ਸੂਆ ਵਹਿੜ ਦਾ।
ਸਨੱਖ ਪੁਣਾ ਬਹੁਤ ਆ ਵੈੜ ਚ ਨਾ।
ਬਾਈ ਪਲੂਣ ਵੱਛੀ ਨੇ 19 ਕਿਲੋ ਦੁੱਧ ਦਿੱਤਾ ਵਾ ਇਹਨੇ।
ਅੱਛਾ।
ਆਪਾਂ ਤਾਂ ਹੀ ਮੈਂ ਪਹਿਲਾਂ ਕੰਨ ਵਿਖਾਇਆ ਵਹਿੜ ਦੇ, ਕੋਈ ਮੋਹਰ ਨਹੀਂ, ਕੋਈ ਕੁਛ ਨਹੀਂ, ਰੀਜਨਲ ਪੰਜਾਬ ਵਾਲੀ। ਇਹਦਾ ਵੀ ਨੰਬਰ ਐਡਰੈਸ ਬੰਦੇ ਦਾ ਦੇ ਦਾਂਗੇ।
ਜੰਪਲ ਪੰਜਾਬ PR ਆ ਪੰਜਾਬ ਦੀ, ਪੰਜਾਬ ਦੀ PR ਆ।
ਜੰਪਲ ਪੰਜਾਬ ਦੀ ਆ ਬਾਈ। ਹਾਂ, ਪੰਜਾਬ ਦੀ PR ਹੈ।
ਠੀਕ ਆ,
ਹਾਂ, 18-19 ਕਿਲੋ ਮੰਨ ਕੇ ਲਈ ਆ ਬਾਈ, ਭੈਣ ਭਰਾ ਦੀ ਸਮਝ ਨਾਲ ਲੈਣ। ਥਣਾਂ ਦੀ, ਠੰਡੀ ਸੀਲ ਦੀ, ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੈ।
ਠੀਕ ਆ।
ਹਾਂ, ਦਿਨ ਲੈ ਜੂ 3 ਤੋਂ 4 ਬਾਈ।
ਦਿਨ ਕਿੰਨੇ ਕੱਢਦੀ ਆ? ਲੈ ਜੂ ਹਜੇ ਹਨਾ।
ਹਾਂ ਹਾਂ
ਢਿੱਲ ਢੁੱਲ ਬਹੁਤ ਪਈ ਆ, ਸਾਰੀ ਢਿੱਲ ਕੱਢ ਲੈਣੀ ਆ। ਰੰਗ ਪ੍ਰਿੰਟ ਵੀ ਇਹਦਾ ਪੂਰਾ ਚੰਗਾ ਹਨਾ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਮੰਜੇ ਦੇ ਪਾਵਿਆਂ ਵਰਗੇ ਥਣ, ਫੋੜ ਛਾਂਕ ਇਹਦੇ ਭੂਰਾ ਵੀ ਨੀ, ਰੰਗ ਪ੍ਰਿੰਟ ਬੜਾ ਚੰਗਾ, ਸਨੱਖ ਪੁਣਾ ਬਹੁਤ ਆ, ਵੈੜ ਚੰਗੀ ਆ ਬਈ।
ਬਾਈ, ਇਹੋ ਜੀ ਵੱਛੀ ਕਿਸੇ ਫਾਰਮ ਵਾਲੇ ਕੋਲੇ ਹੁੰਦੀ ਨਾ, ਅੱਜ ਹੀ ਉਹਨੇ 85-90 ਮੁੱਲ ਕਰ ਦੇਣਾ ਸੀ।
ਇਹ ਤਾਂ ਗੱਲ ਹੈਗੀ ਆ ਜੀ।
ਹਾਂ, ਚੀਜ਼ ਆ ਇੱਕ।
ਕੁਆਲਿਟੀ ਬਹੁਤ ਆ ਵੀਰੇ, ਬਹੁਤ ਜ਼ਿਆਦਾ ਕੁਆਲਿਟੀ ਆ। ਛੋਟਾ ਜਿਹਾ ਕੰਨ ਆ, ਖੜਨੀ ਖੁੜਨੀ ਵੀ ਚੰਗੀ ਆ।
ਹਾਂ
ਦਿਨ ਜ਼ਰੂਰ ਲੈ ਜੂ, 3 ਵੀ ਲਿਜਾ ਸਕਦੀ, 4 ਵੀ ਲਿਜਾ ਸਕਦੀ ਤੇ 5 ਵੀ ਲਿਜਾ ਸਕਦੀ ਹੈ ਵੀਰੇ। ਤੇ ਪਰ ਜਿੱਦੇ ਜਮਾ ਫਸੀ ਪਈ ਹੋਈ ਡਾਲਿਆਂ ਤੇ ਹੋਈ, ਉਹਦੇ ਗੱਲਬਾਤ ਇਹਦੀ ਹੋਰ ਹੀ ਹੋਣੀ ਆ ਹਨਾ।
ਹਾਂ
ਗੁੰਦਮੀ ਜੀ ਬਾਡੀ ਸਟਰਕਚਰ ਆ ਹਨਾ ਇਹਦਾ, ਗੁੰਦਮਾ ਜਿਹਾ।
ਹਾਂ, ਪੂਰੀ ਬਾਈ ਐਨ ਗੋਲ ਆ ਚਾਰੇ ਪਾਸਿਓਂ।
ਠੀਕ ਆ, ਠੀਕ ਆ।
ਹਾਂ
ਇਹਦਾ ਫਿਰ ਕੱਚੀ ਦਾ ਭਾ
ਯਾਰ, ਅੱਜ 80 ਨਹੀਂ ਕਰਨਾ, ਕੋਈ 85 ਨਹੀਂ ਕਰਨਾ, ਬਸ 100 ਰੁਪਿਆ ਛੋੜ ਕਰਨੀ ਇਹਦੀ 65 ਚੋਂ।
ਇਹਦੀ ਉਹ 59 ਦੀ, ਇਹ 65 ਦੀ ਜੋੜਾ।
ਹਾਂ ਹਾਂ ਬਾਈ, ਮੁੱਲ ਕਰਨ ਨੂੰ ਉਹਦਾ ਵੀ ਆਪਾਂ ਅੱਜ 65 ਦੀ ਵਿਕਣੀ ਆ ਵੈੜ, 65 ਦੀ ਕਹਿ ਦਿੰਦੇ ਆਪਾਂ ਨੂੰ, ਭਾਅ ਚਾਹੀਏ ਭਾਅ ਚ ਦੇਣੀ ਆ, ਨਫਾ 2000 2500 ਹੀ ਲੈਣਾ ਹੁੰਦਾ।
ਠੀਕ ਆ, ਉਹ ਤਾਂ ਚਲੋ ਲੈਣਾ ਹੀ ਆ।
ਹਾਂ, ਆਪਣੀਆਂ ਜਿਹੜੇ ਵੀਡੀਓ ਵੇਖਦੇ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ ਇਹ ਗੱਲ ਦਾ। ਜੇ ਕੋਈ ਜੋੜਾ ਲੈ ਜੂ, ਮਾਨਤਾਨ ਵੱਧ ਕਰਦਾ ਹੀ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ।
ਹਾਂਜੀ ਬਾਈ।
ਅੱਗੇ ਅੱਗੇ ਵੀਰੇ ਕਾਲੀ ਵੈੜ, ਇੱਕ ਸਿੰਗ ਵਾਲੀ ਹੈ।
ਬਾਈ ਇੱਕ ਸਿੰਗ ਆ ਬਾਈ, ਇੱਕ ਨਿੱਕਾ ਜਿਹਾ ਨਾਲ ਫੁੱਟਿਆ ਵਾ, ਇਹ ਫੁੱਟ ਥੋੜੀ ਜਿਹੀ ਵੱਡੀ ਹੋਈ ਵੀ ਆ। ਠੀਕ ਆ, ਠੰਡੀ ਸੀਲ ਵੈੜ ਆ ਯਾਰ, ਕੋਈ ਅੰਤ ਹੀ ਨਹੀਂ, ਐ ਨੀ ਗਾ ਵੀ ਸਿੰਗ ਮਾਰ ਜੂਗੀ। ਲੈ ਲੈ
ਉਹ ਤਾਂ ਚਲੋ ਵੈਸੇ ਹੀ ਫੁੱਟਿਆ ਹੀ ਆ, ਤੇ ਆਹ ਥਣ ਦੇ ਨਾਲ ਵੈਸੇ ਹੀ ਆ ਫੋਟ ਜੀ।
ਬਾਈ, ਉਹ ਚ ਸਰਾਖ ਹੀ ਹੈ ਨਹੀਂ। ਆਪਾਂ ਪਹਿਲਾਂ ਦੱਸ ਦਿੰਨੇ ਆ, ਗਾਰੰਟੀ ਹੋਊ ਆਪਣੀ ਫੁੱਲ ਵਟਾ ਫੁੱਲ ਇਹ ਚੀਜ਼ ਦੀ ਵੀ ਜੇ ਉਹ ਚ ਸਰਾਖ ਹੋਵੇ, ਉਹ ਆਮ ਹੀ ਤੈਨੂੰ ਪਤਾ ਨਾਲ ਆ ਜਾਂਦਾ।
ਅੱਛਾ, ਠੀਕ ਆ। ਉਹ ਤਾਂ ਆ ਹੀ ਜਾਂਦਾ ਹੁੰਦਾ ਗਾ, ਟਮਕਣੇ ਟੁਮਕਣੇ ਇਹ ਤਾਂ ਆ ਹੀ ਜਾਂਦਾ।
ਹਾਂ ਬਾਈ, ਜੀਤੋਂ ਲਈ ਆ, ਕ੍ਰੋਸ ਚ ਪੈਂਦੀ ਆ। ਠੀਕ ਆ, ਉਹ ਕਹਿੰਦਾ ਸੀ ਮੈਂ 21 ਕਿਲੋ ਦੁੱਧ ਚੋਇਆ ਵਾ।
ਅੱਛਾ।
ਜਿਹੜੇ ਹਿਸਾਬ ਨਾਲ ਭਾਂਡਾ ਹੈ ਬਾਈ ਬਰਾੜ, ਦੁੱਧ ਦਿੱਤਾ ਵੀ ਹੋਊ ਵੈੜ ਦੇ, ਭੈਣ ਭਰਾ ਉਹਦੀ ਸਮਝ ਨਾ ਲੈਣ ਬਾਈ, ਦੁੱਧ ਹੋਊ ਵੀ ਮੱਝਾਂ ਵਰਗਾ ਜਮਾਂ।
ਨਿੱਗਰ ਨਰੋਈ ਆ।
ਤੇ ਭਾ ਆਹ ਸਿੰਗ ਦਾ ਕਰਕੇ ਅੱਜ ਅੱਧੇ ਅੱਧੇ ਵਾਲਾ ਕੰਮ ਹੀ ਹੋ ਜਾਣਾ।
ਸਿੰਘ ਕਰਕੇ।
ਹਾਂ,
ਜਦੋਂ ਮਾਰਦੇ ਨਹੀਂ ਤਾਂ ਕੋਈ ਬੱਟਾ ਕੋਈ ਨਹੀਂ, ਪਰ ਅਗਲਾ ਨਾ।
ਬਾਈ ਵੱਟਾ ਵੀ ਛੱਡ, ਇੱਕ ਚੀਜ਼ ਵਿਖਾਉਣਾ ਮੈਂ ਇਹਨੂੰ ਮੂੰਹ ਕਰਕੇ ਵੈੜ ਦੀ।
ਅੱਛਾ।
ਆਹ ਇੱਕ ਸਿੰਗ ਥੱਲੇ ਨੂੰ ਆ, ਨਿੱਕਾ ਜਿਹਾ ਫੋਟ। ਆਹ ਤਾਂਹ ਨੂੰ ਆ। ਪੁਰਾਣੇ ਬਜ਼ੁਰਗ ਤੋਂ ਜਿਹਨੂੰ ਮਰਜ਼ੀ ਪੁੱਛ ਲਈ, ਉਹ ਕਹਿੰਦਾ ਸੀ ਇੱਕ ਨੀਵਾਂ ਸਿੰਗ ਤੇ ਇੱਕ ਤਾਂਹ ਨੂੰ, ਪਸ਼ੂ ਘਰੇ ਵਾਧਾ ਬਹੁਤ ਕਰਦਾ, ਹਾਂ, ਕਰਮ ਵਾਲਾ ਹੁੰਦਾ ਬਈ, ਸਿਆਣੇ ਕਹਿੰਦੇ ਆ।
ਚੰਗਾ ਹੁੰਦਾ। ਠੀਕ ਆ, ਚਲੋ ਸਿਆਣੇ ਬੰਦੇ ਤੋਂ ਆਪਦਾ ਭਲਾ ਪੁੱਛ ਕੇ ਆ ਜੇ ਕੋਈ।
ਹਾਂ, ਅਗਲਾ ਬਈ ਆਹ ਗੱਲ ਕਰਕੇ ਆ ਵੀ ਇੱਕ ਮੀਨਾ ਸਿੰਗ ਥੱਲੇ ਨੂੰ ਮੁੜਿਆ ਵਾ, ਇੱਕ ਥੋੜੀ ਜਿਹੀ ਤਾਂਹ ਨੂੰ ਫੋਟ ਆ।
ਠੀਕ ਆ, ਠੀਕ ਆ।
ਹਾਂ, ਤੇ ਭਾਂਡਾ ਵਿਖਾ ਵੈੜ ਦਾ ਮਾੜਾ ਜਿਹਾ।
ਥਣ ਭਾਂਡੇ ਤਾਂ ਫਿਰ ਪੰਡਾ ਲਾਈ ਫਿਰਦੀ ਆ ਹਨਾ।
ਮੈਂ ਕਿਹਾ ਵੈੜ ਬਣਦੀ ਵੇਖੀ ਬਈ ਹਜੇ ਤਾਂ।
ਅੱਜ ਸਾਰੇ ਹੀ ਹਵਾਨੇ ਵਾਲੀਆਂ ਹਨਾ, ਸੋਹਣੇ ਹਵਾਨੇ ਵਾਲੀਆਂ, ਗਿੱਠ ਵਾਂਗੂ।
ਲੈ ਹਾਂ, ਇੱਧਰ ਢਿੱਲ ਵਿਖਾਈ ਮਾੜੀ ਜੀ
ਲਓ ਜੀ, ਕਰ ਲਓ ਚੈੱਕ।
ਯਾਰ, ਲੈ ਰਬੜ ਵਾਂਗੂ ਵਾਧਾ ਲੇਵਾ ਹਜੇ ਵਿਚਾਰੀ ਦਾ, ਤੇ ਥਣ ਬਹੁਤ ਚੰਗਾ।
ਰੰਗ ਪ੍ਰਿੰਟ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਗੁਲਾਬੀ ਥਣ। ਬਾਕੀ ਚੰਗੀ ਆ ਵੈੜ। ਕਿੰਨੇ ਕੁ ਦਿਨ ਕੱਢਦੀ ਆ?
ਦਿਨ 2 ਜਾਂ 3 ਬਈ, ਜਮਾਂ ਤਿਆਰ, ਜਮਾਂ ਤਿਆਰ।
ਤਿਆਰ ਹੀ ਆ, ਡਾਲਿਆਂ ਤੇ ਹੀ ਆ ਕੰਮ।
ਹਾਂ
ਇਹਦੀ ਕੀਮਤ ਫਿਰ ਜਾਇਜ਼ ਲੈਣੇ ਆ ਜਿਹੜੇ।
ਯਾਰ, ਬਾ ਲੈਣ ਦੇਣ ਹੀ ਹੋਊਗਾ ਬਰਾੜਾ ਮੁੱਲ ਫੇਰ ਦੇਣੀ ਸੀ 75 ਦੀ।
ਜੇ ਤਾਂ ਸਿੰਗ ਨਾ ਹੁੰਦਾ। ਅੱਛਾ।
ਠੀਕ ਆ, ਅੱਜ ਭਾਅ ਚ ਲਈ ਆ ਸਿੰਗ ਦਾ ਕਰਕੇ 55,000 ਦੀ। ਹਾਂ ਨਾ, ਬਸ ਮਾੜਾ ਮੋਟਾ ਹੀ ਹੋਊਗਾ ਬਾਈ।
ਹੋ ਜੂ ਮਾੜਾ ਮੋਟਾ, ਅੱਜ 55 ਦੀ ਦੇ ਦਾਂਗੇ।
ਹਾਂ
ਠੀਕ ਆ, ਇਹ ਤਾਂ ਗੱਲ ਹੈਗੀ ਆ, ਜੇ ਸਿੰਗ ਨਾ ਹੁੰਦਾ ਫਿਰ ਗਾਂਵ ਵੀ ਆਪਾਂ ਨੂੰ ਕਿੱਥੇ ਦੇਣੀ ਸੀ ਅਗਲੇ ਨੇ।
ਬਾਈ, ਥੱਬੇ ਦਾ ਲੇਵਾ ਲਈ ਫਿਰਦੀ ਕਰਮਾਂ ਵਾਲੀ,
ਤੇ ਨਗ ਨੰਬਰ ਆ ਗਿਆ 4, ਕਾਲੇ ਰੰਗ ਦੀ ਜਰਸੀ।
ਟੌਪ ਦੀ ਵੱਛੀ ਆ ਬਾਈ, ਵੱਛੀ ਆ ਦੂਜਾ, ਇਹਨੂੰ ਕਹਿਣ ਨੂੰ ਪਲੂਣ ਇਹ ਵੀ ਕਹਿ ਦਿੰਦੇ ਆ, ਸਾਰੀਆਂ ਨਾਲੋਂ ਉੱਚੀ ਆ ਤੇ ਬੂਥੀ ਐ ਪਿਓਰ ਪੰਜਾਬ ਵਾਲੀ ਕਾਲੀ ਜਰਸੀ ਆ
ਅੱਛਾ, ਵੱਛੀ ਆ ਹਜੇ, ਸੂਆ। ਠੀਕ ਆ। ਸੰਭੀਆਂ ਜਿਹੜੀਆਂ ਅੱਜ ਨਾ ਵਹਿੜਾ ਸੰਭੀਆਂ, ਆਪਾਂ ਲਿੱਸੀਆਂ ਨਹੀਂ ਕਹਿ ਸਕਦੇ ਹਨਾ।
ਬਾਈ। ਲਿੱਸੀਆਂ ਉਹੀ ਆਉਣੀਆਂ, ਭੈਣ ਭਰਾ ਕਹਿ ਤਾਂ ਦਿੰਦੇ ਆ ਵੀ ਸੇਵਾ ਘੱਟ ਵਾਲੇ ਘਰੋਂ ਆ ਗਈ, ਉਹ ਆ ਗਈ। ਉਹ ਜਿਹੜੀ ਹਿਮਾਚਲ ਵਾਲੀ ਆਉਂਦੀ ਆ ਬਾਈ, ਉਹ ਲਿੱਸੂ ਹੀ ਆਉਣੀ
ਅੱਛਾ, ਉਧਰ ਰਾਜੀ ਨਹੀਂ ਹੁੰਦੀ ਆ।
ਬਾਈ, ਉਹ ਹੁੰਦੀਆਂ ਹੀ ਨਹੀਂ। ਕਿਉਂ ਨਹੀਂ ਹੁੰਦੀਆਂ? ਉੱਥੇ ਘਾਹ ਘੂ ਖਾਂਦੀਆਂ, ਆਪਣੇ ਆਉਂਦੀਆਂ ਜਿਹੜਾ ਪੱਠਾ ਹੁੰਦਾ ਝੂਰਗੇ ਵਾਲਾ ਹੁੰਦਾ, ਤੇ ਮੋਕ ਪਰਨਾਲੇ ਵਾਂਗੂ ਚੱਲਦੀ ਆ ਬਾਈ। ਅੱਜ ਤਾਈਂ ਮੋਕ ਦੇ ਕਿਸੇ ਡਾਕਟਰਾਂ ਦੇ ਵੀ ਹੱਥ ਖੜੇ ਹੁੰਦੇ ਵੇਖਿਆ ਮੈਂ ਮੋਕ ਤੇ।
ਅੱਛਾ, ਮਿੱਧਾ ਨਹੀਂ ਜਾਣੀ ਉਹਨਾਂ ਦਾ, ਝੱਲਦਾ ਨਹੀਂ।
ਹਾਂ, ਮਿਹਦਾ ਝੱਲਦਾ ਹੀ ਨਹੀਂ ਬਾਈ, ਜੇ ਫੀਡ ਵੱਧ ਪੈ ਗਈ ਉਹਨਾਂ ਦੇ ਤਾਂ ਮੋਕ ਲੱਗ ਜਾਂਦੀ ਆ।
ਆਪਣੇ ਪੱਠੇ ਵਜਨ ਵਾਲੇ ਹੁੰਦੇ ਆ ਨਾ, ਘਾਹ ਹੁੰਦਾ ਹੌਲਾ, ਰੇਹ ਹੁੰਦੀ ਆ, ਰੇਹ ਕੂੜਾ ਹੁੰਦਾ।
ਹਾਂ, ਬਾਕੀ ਰੇਹ ਹੁੰਦੀ ਆ, ਮੇਨ ਗੱਲ ਆਹ। ਵੱਛੀ ਵਿਖਾ ਦੀ, ਕੱਦ ਵਿਖਾ ਦੀ ਬਾਈ, ਚੈੱਕ ਕਰ ਲੈਣ ਭੈਣ ਭਰਾ ਨਾਲ ਖੜੀ ਦਾ।
ਠੀਕ ਆ,
ਟੌਪ ਦਾ ਪੀਸ ਆ, ਹਫ਼ਤੇ ਦੀ ਕੱਚੀ ਆ, ਜੀ ਤੋਂ ਲਈ ਆ ਉਹਨੇ 23 ਕਿਲੋ ਦੁੱਧ ਦੀ ਗਾਰੰਟੀ ਦਿੱਤੀ ਆ ਵੀ ਪਲੂਣ ਦਾ 23 ਕਿਲੋ ਦੁੱਧ ਚੋਇਆ ਵਾ।
ਠੀਕ ਆ।
ਭੈਣ ਭਰਾ 20 ਮੰਨ ਕੇ ਲੈ ਲੈਣਾ, ਆਰਾਮ ਨਾਲ ਹੀ ਕੱਢੂ ਵੀ।
ਠੀਕ ਆ।
ਹਾਂ, ਕੁਆਲਿਟੀ ਆ ਵੱਛੀ 'ਚ।
ਬਾਕੀ ਰੰਗ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਦਿਨ ਜ਼ਰੂਰ ਲੈ ਜੂ ਵੀਰੇ, ਪਰ ਜਿੱਦੇ ਜਮਾ ਫਸੀ ਖੜੀ ਹੋਈ ਨਾ ਉਹਦੇ ਪਤਾ ਲੱਗੂ ਕਿਹੜੇ ਭਾਅ ਵਿਕਦੀ ਆ ਹਨਾ ਬਾਈ।
ਅੱਜ ਤਾਂ ਕੱਚੀ ਆ, ਮਿਲ ਜਾਣੀ ਭਾਅ
ਲੱਤਾਂ ਖੋਲ ਖੋਲ ਤੁਰੂਗੀ ਵੈੜ।
ਲੱਤਾਂ ਖੋਲ ਖੋਲ।
ਹਾਂ।
ਠੀਕ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਕੋਟ ਸ਼ਾਂਕ ਭੂਰਾ ਵੀ ਨਹੀਂ, ਚੰਗੇ ਰੰਗ ਪ੍ਰਿੰਟ ਵਾਲੀ ਆ, ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ, ਜਾਨੀ ਗੌਣੀ ਗੌਣਾ ਵਿੱਚ।
ਬਈ ਯਾਰ ਬਾਹਲੀ ਚੰਗੀ ਕੁਆਲਿਟੀ ਦੀ ਆ। ਚਮਕ ਬਾਹਲੀ ਆ ਵੈੜ ਚ।
ਠੀਕ ਆ।
ਹਾਂ।
ਬਾਕੀ ਥਣ ਤੁਸੀਂ ਚੈੱਕ ਕਰ ਹੀ ਸਕਦੇ ਹੋ ਇਹਦਾ, ਕੁਆਲਿਟੀ ਵੀਰੇ ਪੂਰੀ ਚੰਗੀ ਆ। ਢਿੱਲ ਬਹੁਤ ਪਈ ਆ, ਕੱਟ ਵਾਲਾ ਹਵਾਨਾ ਹੋਊ ਹਨਾ ਬਾਈ ਇਹਦਾ?
ਹਾਂ ਹਾਂ ਬਾਈ, ਫੈਕਸ ਆ ਨਾਲੇ ਜਮਾਂ। ਐ ਨੀ ਵੀ ਲੌਂਕਾਂ ਕੋਈ ਤੇ।
ਜਾਇਜ਼ ਆ ਭਾਅ ਇਹਦਾ ਲੈਣੇ ਆ ਜਿਹੜੇ।
ਯਾਰ ਐਡੀ ਵੱਛੀ ਜਿਹੜੇ ਭਾ ਮਰਜੀ ਵੇਚ ਲਾ ਬਰਾੜਾ, ਵੇਚ ਹੀ ਜਾਣੀ। ਤੈਨੂੰ ਵੀ ਪਤਾ ਹਨਾ। ਅੱਜ ਵੱਛੀ ਦੇ ਦਾਂਗੇ 67,000 ਦੀ।
ਹੋ ਜੂ ਮਾੜਾ
ਕੱਚੀ ਕੱਚੀ, ਹਾਂ ਮਾਨਤਾਨ ਕਰਦਾ ਕੋਈ ਚੱਕਰ ਨਹੀਂ।
4 ਨੰਬਰ, 5 ਨੰਬਰ।
5 ਨੰਬਰ ਤੇ ਆ ਗਈ ਬਾਈ ਜਰਸ ਕੋਈ ਆ, ਰੰਗ ਜ਼ਰੂਰ ਚਿੱਟਾ।
ਇਹ ਚਿੱਟੇ ਚ ਆ ਗਈ ਹੈ।
ਬਾਈ ਪਿਛਲੇ ਸੂਏ ਵੈੜ ਮੈਥੋਂ ਗਈ ਆ। ਠੀਕ ਆ। ਇਹ ਕੋਈ ਮੁੱਲ ਹੀ ਨਹੀਂ ਲਿਆਂਦੀ ਆਪਾਂ। ਲਿਹਾਜ਼ ਵਾਲਾ ਬਾਈ ਲਗਿਆ ਸੀਗਾ ਮਾਝੇ ਏਰੀਏ ਦਾ।
ਅੱਛਾ।
ਹੁਣ ਉਹਦਾ ਵੀਜ਼ਾ ਆ ਗਿਆ, ਵੇਚਣ ਨੂੰ ਆਪਣੇ ਕੋਲੇ ਭੇਜੀ ਆ।
ਅੱਛਾ।
ਦੁੱਧ ਦੀ ਯਾਰ ਅਗਲਾ ਉਹਦਾ ਨੰਬਰ ਦਊਂਗਾ, ਸਿੱਧਾ ਉਹਦੇ ਨਾਲ ਗੱਲ ਕਰੇ। 18 ਤੋਂ 19 ਕਿਲੋ ਦੀ ਉਹ ਕਹਿੰਦਾ ਮੈਂ ਗਾਰੰਟੀ ਦਊਂਗਾ।
ਅੱਛਾ।
ਕਿਉਂਕਿ ਜੇ ਗਾਰੰਟੀ ਆਪਾਂ ਲੱਗੇ, ਆਪਾਂ ਮੁੱਲ ਹੀ ਲਿਆਂਦੀ ਹੁੰਦੀ, ਆਪਾਂ ਕਹਿੰਦੇ ਵੀ ਆਪਾਂ ਗਾਰੰਟੀ, ਉਹ ਬੰਦਾ ਕਹਿੰਦਾ ਵੀ 18 ਤੋਂ 19 ਕਿਲੋ ਦੁੱਧ ਦੀ ਮੈਂ ਗਾਰੰਟੀ ਲਊਂਗਾ।
ਠੀਕ ਆ।
ਹਾਂ।
ਠੀਕ ਆ।
ਦਿਨ ਲੈਂਦੀ ਆ ਹਜੇ 5 ਤੋਂ 6।
ਹਾਂ।
ਆਰਾਮ ਨਾਲ।
ਠੀਕ ਆ।
ਠੀਕ ਆ। ਰੀਹ ਨਾਲ ਦੂਜਾ ਸੂਆ।
ਠੀਕ ਆ।
ਵੱਡੀ ਵੱਡੀ ਬਹੁਤ ਆ ਜਰਸੀ ਬਾਈ। ਰੰਗ ਹੀ ਜ਼ਰੂਰ ਚਿੱਟੇ ਜਿਹੇ ਚ ਪੈਂਦਾ।
ਰੰਗ ਜ਼ਰੂਰ ਚਿੱਟੇ ਚ ਪੈ ਜਾਂਦਾ, ਉਹ ਕਲਰ ਆ ਜਾਂਦੇ ਆ।
ਕਲਰ ਆ ਜਾਂਦੇ ਆ ਜਰਸੀ ਦੇ, ਆਮ ਹੀ ਆ ਜਾਂਦੇ ਆ।
ਜਰਸੀ ਦਾ ਪੰਜ ਛੇ ਕਲਰ ਹੀ ਆ ਜਾਂਦੇ ਆ।
ਹਾਂ।
ਬਾਕੀ ਤੁਸੀਂ ਚੈੱਕ ਕਰ ਹੀ ਸਕਦੇ ਹੋ, ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ।
ਬਾਈ ਬੋਦੀ ਵਾਲੀ ਜਰਸੀ ਆ, ਬੋਦੀ ਵਾਲੀ।
ਰੰਗ ਪ੍ਰਿੰਟ ਪੂਰਾ ਚੰਗਾ ਹਨਾ।
ਹਾਂ।
ਠੀਕ ਆ।
ਯਾਰ ਵਜਨ ਬਹੁਤ ਆ ਵੈੜ ਦਾ ਬਾਈ।
ਵਜਨ ਪੂਰਾ ਹੀ।
ਕੰਨ ਭੋਰਾ ਕਾ, ਬੋਦੀ ਆ ਲੈ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਚੰਗਾ ਹਨਾ।
ਬਾਈ ਝੋਲ ਬਣਾਉਂਦੀ ਵੀ ਬਹੁਤ ਆ, ਆਪਣੇ ਕੋਲੋਂ ਪਿਛਲੀ ਵਾਰ ਜਮਾਂ ਤਿਆਰ ਗਈ ਆ। ਥੱਲੋਂ ਦਾ ਕਰਮ ਵਾਲੀ ਬਹੁਤ ਬਣਦੀ ਆ।
ਠੀਕ ਆ। ਇਹਦਾ ਫਿਰ ਜਾਇਜ਼ ਆ ਭਾਅ ਕੀ ਕਰਨਾ, ਜਮਾ ਜਾਇਜ਼।
ਯਾਰ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰ ਲਗੇ ਇਹਦਾ ਵੀ। ਅੱਜ ਇਹ ਦੇ ਦੇਣੀ ਆ 55 ਦੀ।
ਅੱਜ?
ਹਾਂ, ਅੱਜ ਅੱਜ।
ਠੀਕ ਆ।
ਇਹ ਨਹੀਂਗਾ ਵੀ ਸੂਈ ਦਾ ਆਪਾਂ ਵਾਰ-ਵਾਰ ਆਹਨੇ ਆ ਵੀ ਆਪਾਂ ਮੁੱਲ ਹੀ ਨਹੀਂ ਲਿਆਂਦੀ। ਜਿੱਦੇ ਸੂ ਪਈ ਸਾਂਭ ਕੇ 4 ਦਿਨ 5, ਉਹਦੇ ਆਪਾਂ ਨੂੰ ਐ ਹੋਊਗਾ ਵੀ ਉਹਨੂੰ ਵੱਧ ਵਟਾ ਜੇ।
ਇਹ ਤਾਂ ਗੱਲ ਹੈਗੀ।
ਠੀਕ ਆ, ਭਰਾਵੀਂ ਆ, ਉਹਦੇ ਨਾਲ ਲਿਹਾਜ਼ ਹੀ ਪਿਆ ਭਰਾਵਾਂ ਵਾਲੀ ਆ।
ਠੀਕ ਆ।
ਅੱਜ ਦੇ ਦੇਣੀ ਆ 55 ਦੀ ਇਹ।
ਠੀਕ ਆ।
ਹਾਂ।
ਤੇ ਨਗ 5 ਹੋ ਗਏ।
6 ਤੇ ਆ ਗਿਆ ਬਾਈ।
ਛੇਵਾਂ ਕਿਹੜਾ ਬਾਈ?
ਗਰਲੈਂਡੋ ਸੂਈ ਵੀ ਬਾਈ।
ਗਰਲੈਂਡੋ ਸੂਈ ਵੀ।
ਤੀਜਾ ਦਿਨ ਆ ਬਰਾੜਾ ਸੂਈ ਨੂੰ। 12 ਤੋਂ 13 ਕਿਲੋ ਵੈੜ ਦਾ ਬੋਲਾ ਤਿਆਰ ਆ ਨੈਟ। ਹੁਣ ਅਗਲਾ ਤਿੰਨ ਚੋਵੇ, ਚਾਰ ਟਾਈਮ ਚੋਵੇ ਆਪਣੇ ਘਰੇ, ਠੀਕ ਆ।
ਠੰਡੀ ਸੀਲ ਦੀ
ਫੁੱਲ ਗਾਰੰਟੀ ਹੋਊਗੀ ਬਾਈ।
ਠੀਕ ਆ।
ਜੇਰ ਦੀ ਫੁੱਲ ਗਾਰੰਟੀ ਆ, ਠੀਕ ਆ। ਮਗਰ ਬੱਚਾ।
ਮਗਰ ਬੱਚਾ। ਬੱਚਾ ਆ ਗਿਆ, ਮੇਲ ਕਾਫ ਆ ਗਿਆ।
ਹਾਂਜੀ ਬਾਈ, ਰੀਜਨਲ ਦੂਜਾ ਸੂਆ। ਅਗਲੇ ਨੇ ਦੂਜਾ ਕਹੀ ਆ ਯਾਰ, ਭੈਣ ਭਰਾ ਆਪਣਾ ਤੀਜਾ ਮੰਨ ਲੈਣ, ਥੋੜੀ ਜਿਹੀ ਲਿੱਸੇ ਸੇਵਾ ਘੱਟ ਵਾਲੇ ਘਰੋਂ ਆਈ ਵੀ ਆ।
ਕੱਦ ਵੱਡ ਦੀ ਚੰਗੀ ਆ।
ਫੁੱਲ ਵੱਡਾ ਕੱਦ ਆ ਬਾਈ, ਫੁੱਲ।
ਇਹ ਤਾਂ ਗੱਲ ਹੈ, ਕੱਦ ਵੱਡ ਦੀ ਵੀਰੇ ਪੂਰੀ ਚੰਗੀ ਆ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਫੋਟ, ਬਾਕੀ ਮੋਟਾ ਥਣ ਲੱਗਿਆ ਵਾ ਹਨਾ।
ਬਾਈ ਚਵਾਈ ਦਾ ਬਾਹਲੀ ਪੋਲੀ ਆ ਵੈੜ ਦੀ, ਗੰਨੇ ਵਰਗੀ ਧਾਰ।
ਠੀਕ ਆ।
ਹਾਂ।
12 ਕਿਲੋ ਬੌਲੀ ਜੋਕ ਕੇ ਲੈ ਜੇ ਹੈ।
12 ਤੋਂ ਵੀ 13 ਹੋਊਗੀ, ਆਪਾਂ ਜਾਣ ਕੇ ਘੱਟ ਆਣੇ ਹੁੰਦੇ ਆ ਬਾਈ ਕਿਲੋ 2 ਕਿਲੋ।
ਅੱਛਾ।
ਹਾਂ।
ਠੀਕ ਆ।
ਭਾਅ ਵੀ ਤੋਕੜਾਂ ਮੱਝਾਂ ਵਾਲਾ।
ਕਿੰਨਾ?
ਅੱਜ ਦੇ ਦੇਣੀ ਆ ਹਾਂ ਨਾ 46,500 ਦੀ।
ਅੱਜ ਮਾਣ ਤਾਣ 46 46 ਦੀ ਕਰਦੇ ਯਾਰ ਪੂਰੇ।
ਭੈਣ ਭਰਾ ਭੰਨ ਤੋੜ ਨਾ ਕਰੇ ਕੋਈ। ਚਾ ਪੂਰੇ 46 ਦੀ ਕਹਿਤਾ ਤੂੰ, ਕਹਿਤਾ ਫਿਰ।
ਦੀ ਜਾਣ ਦੇ ਤੂੰ ਕਿੱਧਰ, 500 ਦਾ ਐਵੇਂ ਨੋਟ ਟੁੱਟਿਆ ਫਿਰੂਗਾ ਵਿੱਚ।
ਹਾਂ।
ਬਾਕੀ ਇਕੱਠੇ ਲੈ ਜੂ ਨਗ ਤਾਂ।
ਮਾਨਤਾਨ ਕਰਾਂਗੇ ਬਾਈ ਜਰੂਰ।
ਠੀਕ ਆ।
ਹਾਂ।
6 ਦਿਖਾਤੇ ਆ।
6 ਬਾਈ।
ਹੋਰ ਤਾਂ ਹੈ ਨਹੀਂ ਨਾ ਕੋਈ?
ਨਾ ਨਾ, ਬਸ ਬਾਈ।
ਠੀਕ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।